ਬਿੱਟੂ, ਰਿਵਰਬ ਘਟਾ ਕੇ ਇਕੋ ਵਧਾ ਲੈ ਥੋੜੀ ਜੀ ਤੇ ਬਾਕੀ ਸਲੋ ਹੀ ਰੱਖੀ ਹੈ ਨਾ, ਧਿਆਨ ਨਾਲ।
ਜਾਂ ਤਾਂ ਪੁੱਤ।
ਇੱਥੇ ਰੱਖੀ। ਪੰਜਾਬ ਦੇ ਭਾਗਾਂ ਭਰੇ ਨਗਰ ਮਾਣਕਵਾਲ, ਬਹੁਤ ਹੀ ਖੂਬਸੂਰਤ ਪੰਡਾਲ ਦੇ ਵਿੱਚ ਬਿਰਾਜਮਾਨ ਸਤਿਕਾਰਯੋਗ ਵੱਡੇ ਭਰਾ, ਹਾਣੀ ਵੀਰ, ਨਿੱਕੇ ਨਿੱਕੇ ਬੱਚੇ, ਮੇਰੀਆਂ ਛੋਟੀਆਂ ਤੇ ਵੱਡੀਆਂ ਭੈਣਾਂ, ਧੀਆਂ ਰਾਣੀਆਂ, ਨਾ ਵੀ ਪੁੱਤ ਵਿੱਚ ਨਹੀਂ, ਮੇਰੀਆਂ ਛੋਟੀਆਂ ਤੇ ਵੱਡੀਆਂ ਭੈਣਾਂ, ਧੀਆਂ ਰਾਣੀਆਂ, ਬੜੇ ਮਾਣ ਨਾਲ ਆਪ ਜੀ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਦੇ ਮੁਬਾਰਕ ਕਦਮਾਂ ਦੇ ਨਾਲ ਜਿੱਥੇ ਅੱਜ ਆਪ ਜੀ ਨੇ ਇਸ ਖੂਬਸੂਰਤ ਪੰਡਾਲ ਦੀ ਤਾਂ ਰੌਣਕ ਵਧਾਈ ਹੀ ਵਧਾਈ ਹੈ। ਸਤਿਕਾਰਯੋਗ ਸਾਡੀ ਮੇਰੀ ਅਜ਼ੀਜ਼, ਮੇਰੀ ਧੀ ਰਾਣੀ ਬੀਬਾ ਮੌਸਮੀ ਸ਼ਾਲੂ, ਉਹਨਾਂ ਦੇ ਯਾਦਗਾਰੀ ਮੇਲੇ ਦੇ ਪ੍ਰਬੰਧਕਾਂ ਨੂੰ, ਉਹਨਾਂ ਦੇ ਪਰਿਵਾਰ ਦਾ ਤੁਸੀਂ ਹੋਰ ਵੀ ਮਾਣ ਵਧਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਗਾਉਣ ਨੂੰ ਤਾਂ ਜੀ ਨਹੀਂ ਕਰਦਾ, ਜਦੋਂ ਆਪਣੇ ਹੱਥੀਂ ਲਾਏ ਹੋਏ ਬੁੱਗਿਆ ਬੂਟੇ ਆਪਣੇ ਧੀਆਂ ਪੁੱਤਾਂ ਦੀਆਂ ਵਰਸੀਆਂ ਤੇ ਵੀ ਗਾਉਣਾ ਪਵੇ, ਫਿਰ ਮਨ ਹੀ ਪੁੱਛਿਆ ਜਾਂਦਾ ਹੈ। ਮੈਂ ਤੁਹਾਡੇ ਨਾਲ ਸਾਂਝਾ ਕਰਨਾ, ਮੈਂ ਤੇ ਬੀਬਾ ਦਲਜੀਤ ਜੀ ਸਟੇਜ ਕਰ ਰਹੇ ਹਾਂ। ਇੱਕ ਨਿੱਕੀ ਜਿਹੀ ਕੁੜੀ ਨਾਭੇ ਸ਼ਹਿਰ ਚ, ਇੱਥੇ ਭੰਗੂ ਗਿਆ ਹੁਣੇ ਫਲੇੜੇ ਵਾਲਾ, ਉਹ ਅਰੇਂਜ ਕਰ ਰਹੇ ਸੀ। ਇੱਕ ਨਿੱਕੀ ਜਿਹੀ ਕੁੜੀ ਆ ਕੇ ਮੈਨੂੰ ਕਹਿੰਦੀ ਕਿ ਅੰਕਲ ਜੀ, ਮੈਂ ਇੱਕ ਗੀਤ ਗਾਉਣਾ ਹੈ। ਮੈਂ ਕਿਹਾ, ਬੇਟਾ, ਪਹਿਲਾਂ ਗਾਇਆ ਕਦੇ? ਕਹਿੰਦੀ, ਨਹੀਂ ਜੀ, ਬਸ ਤੁਸੀਂ ਅਸ਼ੀਰਵਾਦ ਦੇ ਦਿਓ, ਮੈਨੂੰ ਗਵਾ ਦੋਗੇ? ਮੈਂ ਮੇਰਾ ਗੀਤ ਬੰਦ ਕਰਕੇ ਮੈਂ ਕਿਹਾ, ਲੈ ਆ ਜਾ ਪੁੱਤ, ਪਹਿਲਾਂ ਤੂੰ ਹੀ ਗਾ ਲੈ। ਉਹਦਾ ਨਾਂ ਸੀ ਮੌਸਮੀ ਸ਼ਾਲੂ।
ਓਏ ਹੋਏ ਹੋਏ।
ਫਿਰ ਉਹ ਬਹੁਤ ਵੱਡੀ ਫਨਕਾਰ ਹੋਈ। ਕਾਕਾ ਜੀ ਨਾਲ, ਲੱਖੀ ਨਾਲ ਤਾਂ ਉਹਦਾ ਬਾਅਦ ਚ ਵਿਆਹ ਹੁੰਦਾ ਹੈ। ਅੱਜ ਉਹਦੀ ਧੀ ਰਾਣੀ ਜੂਵੀ ਨੂੰ ਦੇਖ ਕੇ ਧਰਮ ਨਾਲ ਹੀ ਉਹੀ ਘੜੀਆਂ ਯਾਦ ਆ ਰਹੀਆਂ ਹੈ, ਉਹੀ ਰੂਪ ਯਾਦ ਆ ਰਿਹਾ ਹੈ। ਔਰ ਸ਼ੁਰੂਆਤ ਤੋਂ ਐਂਡ ਦੀ ਵੀ ਤੁਹਾਨੂੰ ਗੱਲ ਦੱਸਦਾ ਹਾਂ ਵੀ ਅਸੀਂ ਕਲਾਕਾਰ ਪਤਾ ਨਹੀਂ ਆਪਣੇ ਆਪ ਨੂੰ ਕੀ, ਬਿੱਟੂ ਨਿੱਕੇ ਵੀਰ, ਅਸੀਂ ਕਲਾਕਾਰ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਹਾਂ। ਸਭ ਤੋਂ ਵੱਡੇ ਕਿਰਤ ਘਾਣਾ ਹੈ ਅਸੀਂ। ਪੂਰੀ ਦੁਨੀਆ ਦੇ ਵਿੱਚ 50 ਕੁ ਸਾਲ ਤਾਂ ਮੈਨੂੰ ਵੀ ਜ਼ੋਰ ਲਾਉਂਦੇ ਨੂੰ ਹੋ ਗਏ, ਅਸੀਂ ਇਕੱਠੇ ਨਹੀਂ ਹੋਏ। ਬੁੱਗੇ, ਜਿਸ ਦਿਨ ਉਸ ਕੁੜੀ ਦੀ ਮੌਤ ਹੁੰਦੀ ਹੈ, ਤੁਸੀਂ ਵਿਸ਼ਵਾਸ ਕਰੋਗੇ ਵੀ ਉੱਥੇ ਕੱਲੇ ਹਾਕਮ ਬਖਤੜੀ ਵਾਲੇ ਤੋਂ ਬਿਨਾਂ ਸੰਸਾਰ ਦਾ ਕੋਈ ਵੀ ਬੰਦਾ ਨਹੀਂ ਪਹੁੰਚਿਆ। ਕੱਲਾ ਮੈਂ, ਇੱਕ ਪੱਤਰਕਾਰ ਰਵਿੰਦਰ ਨਿੱਝਰ, ਉਹਨੂੰ ਮੈਂ ਫੋਨ ਕਰਤਾ, ਆ ਜਾ। ਮੈਂ ਕਿਹਾ, ਯਾਰ, ਮੇਰਾ ਮਨ ਬਹੁਤ ਉਦਾਸ ਹੈ। ਇੱਕ ਵੀ ਬੰਦਾ ਨਹੀਂ ਗਿਆ ਸ਼ਾਮ ਤੱਕ, ਜਦੋਂ ਤੱਕ ਉਹਦਾ ਪੋਸਟਮਾਰਟਮ ਨਹੀਂ ਹੋਇਆ। ਮੈਂ ਕੱਲਾ। ਨਿੱਝਰ ਸਾਹਿਬ ਬੈਠੇ ਹੀ ਆ। ਤੇ ਮੇਰੇ ਕਹਿਣ ਤੋਂ ਭਾਵ ਹੈ, ਅੱਜ ਉਹਨਾਂ ਬੱਚਿਆਂ ਦੇ ਇਸ ਪ੍ਰੋਗਰਾਮ ਤੇ ਮੈਂ ਕਿਹਾ ਸੀ ਸਿੱਧੂ ਸਾਹਿਬ ਨੂੰ, ਮੈਂ ਕਿਹਾ, ਮੇਰਾ ਗਾਉਣ ਨੂੰ ਜੀ ਨਹੀਂ ਕਰਦਾ, ਮੇਰੀ ਗਾਉਣ ਦੀ ਡਿਊਟੀ ਨਾ ਲਾਓ, ਮੈਂ ਆਉਣਾ, ਆਪਾਂ ਸਾਰੇ ਰਲ ਮਿਲ ਕੇ ਕਰਦੇ ਹਾਂ। ਮੇਰੇ ਬਥੇਰੇ ਧੀ ਪੁੱਤ ਸੋਹਣੇ ਸੋਹਣੇ ਕਲਾਕਾਰ ਤੁਹਾਡੀ ਸੇਵਾ ਕਰਨਗੇ। ਐਡੇ ਐਡੇ ਫਨਕਾਰ ਨੇ ਦੁਨੀਆ ਦੇ ਵਿੱਚ। हमारे ही हाथों के तराशे हुए सनम, हमारे ही हाथों के तराशे हुए सनम, आज बुतखानों में भगवान बने बैठे हैं। ਬਹੁਤ ਵੱਡੇ ਵੱਡੇ ਫਨਕਾਰ ਇਸ ਪਰਿਵਾਰ ਚੋਂ ਤੁਰੇ। ਚਲੋ, ਮੈਂ ਹੁਣ ਬਹੁਤਾ ਲੰਬਾ ਨਾ ਜਾਂਦਾ ਹੋਇਆ, ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਬਹੁਤ ਸਾਰੇ ਪੰਜਾਬ ਚੋਂ ਕਲੱਬਾਂ ਆਈਆਂ ਹੋਈਆਂ ਨੇ, ਸਮੁੱਚੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ। ਔਰ ਪੁਲਿਸ ਮੁਲਾਜ਼ਮ ਸਾਹਿਬਾਨ, ਸਾਡੇ ਨੌਜਵਾਨ, ਉਹਨਾਂ ਸਾਰਿਆਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ, ਮਾਣ ਕਰਦਾ ਹਾਂ। ਪੱਤਰਕਾਰ ਸਾਹਿਬਾਨ ਜਿੰਨੇ ਵੀ ਆਏ ਹੋਏ ਨੇ, ਤੇ ਆ ਮੇਰਾ ਪੁੱਤ, ਜਿਉਂਦਾ ਰਹਿ, ਜਿਉਂਦਾ ਰਹਿ। ਇਹ ਭੁੱਚੋ ਤੋਂ ਆਇਆ ਜੀ, ਬਠਿੰਡੇ ਤੋਂ ਅਖਾੜਾ ਸੁਣਨ ਵਾਸਤੇ। ਇੱਕ ਵਾਰੀ ਤਾੜੀਆਂ ਲਾ ਦਿਓ, ਇਹੋ ਜਿਹੇ ਲੋਕ ਘੱਟ ਜੰਮਦੇ ਆ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ। ਕ੍ਰਿਸ਼ਨ, ਜਿਉਂਦਾ ਰਹਿ, ਬਹੁਤ ਮਿਹਰਬਾਨੀ। ਔਰ ਇਸ ਮਹਿਫਲ ਦੇ ਵਿੱਚ ਬਹੁਤ ਵੱਡੇ ਵੱਡੇ ਫਨਕਾਰ ਬੈਠੇ ਐ। ਇੱਕ ਮੈਂ ਜਿਵੇਂ ਗੱਲ ਕੀਤੀ ਵੀ ਕਲਾਕਾਰ ਅਸੀਂ ਕੁਝ ਨਹੀਂ ਬਣਾ ਸਕੇ, ਇੱਕ ਦੂਸਰੇ ਨੂੰ ਸੰਭਾਲ ਤੱਕ ਨਹੀਂ ਸਕੇ, ਹੋਰ ਤਾਂ ਕੀ ਕਰਨਾ ਹੈ। ਦੁਨੀਆ ਦਾ ਇੱਕ ਬਹੁਤ ਵੱਡਾ ਸ਼ਾਇਰ ਹੋਇਆ ਚਰਨ ਸਿੰਘ ਸਫਰੀ, ਧਾਰਮਿਕ ਗੀਤਾਂ ਦੀ ਮੈਂ ਗੱਲ ਕਰਦਾ ਹਾਂ। ਉਹਨੇ ਇੱਕ ਗੀਤ ਲਿਖਿਆ, ਕਹਿੰਦਾ ਮੋਈ ਹੋਈ ਜਿੰਦ 'ਚ ਦੁਬਾਰਾ ਜਾਨ ਪਾ ਗਿਆ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਮਹਾਰਾਜ ਤੇ ਲਿਖਦਾ ਹੈ, ਉਸ ਦੇ ਮੁਕਾਬਲੇ ਦਾ ਇੱਕ ਫਨਕਾਰਾ ਖੱਬੇ ਹੱਥ ਬੈਠਾ ਹੈ, ਬਜ਼ੁਰਗ ਜਿਹਾ, ਖੜਾ ਹੋਇਓ ਮਹਾਲਮੀ ਸਾਹਿਬ, ਇਹ ਕਰਮ ਮਹਾਲਮੀ ਹੈ, ਤਾੜੀਆਂ ਲਾ ਦਿਓ। ਤਾਰਿਆਂ ਦੀ ਲੋਏ ਲੋਏ ਤੁਰਦੇ ਮੜਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ, ਪਤੀ ਦਿੱਤਾ ਪੁੱਤ ਦਿੱਤਾ ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਇਹ ਬੰਦਾ ਉਹ। ਔਰ ਤੁਸੀਂ ਹੈਰਾਨ ਹੋ ਜਾਓਗੇ ਸੁਰਮਣੀ ਵੀ ਇਹ ਵੀ ਮੇਰਾ ਭਤੀਜਾ ਲੱਗਦਾ ਹੈ। ਹੈਂ? ਸਰਬਜੀਤ ਬੁੱਗਾ, ਅਸੀਂ ਧੀਆਂ ਪੁੱਤਾਂ ਨੂੰ ਬੁੱਗਾ ਕਹਿੰਦੇ ਆ, ਇਹ ਮੇਰਾ ਬੁੱਗਾ ਹੀ ਹੈ। ਬਹੁਤ ਸਾਰਾ ਮਾਣ ਭੇਜਿਆ ਹੋਰ ਵੀ ਬਹੁਤ ਸਾਰੇ ਸੱਜਣਾ ਨੇ, ਸਾਡੀ ਨੂੰਹ ਰਾਣੀ ਮਨਪ੍ਰੀਤ ਬੁੱਗਾ, ਬੀਬਾ ਸੁਰਮਣੀ ਜੀ, ਹੁਸ਼ਿਆਰ ਮਾਹੀ, ਬਹੁਤ ਸਾਰੇ ਕਲਾਕਾਰ ਬੈਠੇ ਨੇ। ਉਚੇਚੇ ਤੌਰ ਤੇ ਮਾਣ ਕਰਦਾ ਹਾਂ ਆਪਣੇ ਲੱਖੀ ਸਿੱਧੂ ਸਾਹਿਬ, ਮਹਿੰਦੀ ਬਰਾੜ, ਅਮਨ ਫੁੱਲਾਵਾਲ ਤੇ ਵੀਰੂ ਰੋਮਾਣਾ ਜੀ ਹੋਣਾਂ ਦਾ। ਹੁਣ ਮੈਂ ਬਹੁਤੀਆਂ ਗੱਲਾਂ ਨਾ ਕਰਦਾ, ਸਿਰਫ ਇੱਕ ਅੱਧਾ ਗੀਤ ਹੀ, ਕਿਉਂਕਿ ਕਲਾਕਾਰ ਇੰਨੇ ਬੈਠੇ ਐ ਜਿਨ੍ਹਾਂ ਨੂੰ ਸੁਣਨ ਨੂੰ ਜੀ ਕਰਦਾ, ਜਿਹੜੇ ਹੱਥਾਂ 'ਚ ਜੰਮੇ ਚੰਗੇ ਲੱਗਦੇ ਆ ਉਹ। ਪ੍ਰਮਾਤਮਾ ਤਰੱਕੀਆਂ ਦੇਵੇ। ਇੱਕ ਵਾਰੀ ਜ਼ੋਰਦਾਰ ਤਾੜੀ ਨਗਰ ਖੇੜੇ ਦੇ ਨਾਂ ਦੀ ਤੇ ਬੇਟਾ ਸ਼ਾਲੂ ਦੇ ਨਾਂ ਦੀ, ਜ਼ੋਰ ਨਾਲ ਪਲੀਜ਼। ਸੁਰਿੰਦਰ ਸਿੰਘ ਗਿੱਲ ਦੁੱਗਰੀ, thank you, ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਨਰਪਿੰਦਰ ਮੇਰਾ ਛੋਟਾ ਵੀਰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮਹਿਕਮਾ ਤਾਂ ਬੜਾ ਅਜੀਬ ਜਿਹਾ ਜੀ, ਪਰ ਗੀਤ ਬੜਾ ਵਧੀਆ। ਖੈਰ ਜਦੋਂ ਗੀਤ ਚੰਗਾ ਹੋਵੇ, ਗੀਤ ਦੇ ਲਫ਼ਜ਼ ਚੰਗੇ ਹੋਣ, ਉਦੋਂ ਮਹਿਕਮੇ ਵੱਲ ਨਹੀਂ ਜਾਣਾ ਚਾਹੀਦਾ, ਸ਼ਬਦਾਂ ਵੱਲ ਧਿਆਨ ਦਿਓ। ਮੇਰੇ ਵੀਰਾਂ ਦੀ ਫਰਮਾਇਸ਼ ਆਪ ਜੀ ਦੀ ਸੇਵਾ 'ਚ। ਮਹਿਕਮਾ ਤਾਂ ਡਰਾਈਵਰਾਂ ਦਾ ਹੀ ਹੈ, ਪਰ ਗੀਤ ਵਾਕਈ ਬੜਾ ਕਮਾਲ ਦਾ ਹੈ। ਦੇਖੋ ਜੀ, ਪਿਆਰ ਮੁਹੱਬਤ ਦਾ ਸਮਾਂ ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਆ ਹੀ ਜਾਂਦਾ ਹੈ। ਆ ਜਾਂਦਾ ਨਾ ਜੀ, ਸਿਰ ਮਾਰ ਤੇ ਆ ਜਾਂਦਾ ਹੈ। ਜਿਹੜੇ ਗੀਤ ਦਾ ਅਸੀਂ ਗੀਤ ਰਿਕਾਰਡ ਕਰਾਇਆ, ਇਹ ਦੁੱਗਰੀ ਤੋਂ ਸਰਦਾਰ ਗਿਆਨ ਸਿੰਘ ਜੀ ਹੋਰੀਂ ਨੇ ਬਹੁਤ ਸਾਰਾ ਮਾਣ ਭੇਜਦੇ ਆ। ਜਿਹੜੇ ਗੀਤ ਵੀਰ ਦਾ ਅਸੀਂ ਗੀਤ ਰਿਕਾਰਡ ਕਰਾਇਆ, ਉਹਦਾ ਵੀ ਕਿਤੇ ਮਾੜਾ ਮੋਟਾ ਲੱਲਾ ਭੱਬਾ ਜਿਹਾ ਹੋਣਾ ਪਿੰਡ 'ਚ ਕਿਸੇ ਦੇ ਨਾਲ, ਤੇ ਜਦੋਂ ਗੱਡੀ ਭਰ ਕੇ ਯੂਪੀ ਵੱਲ ਨੂੰ ਜਾਣ ਲੱਗਦਾ ਹੈ, ਜਾਣ ਵੇਲੇ ਆਪਣੀ ਮਹਿਬੂਬਾ ਤੋਂ ਇੱਕ ਨਿਸ਼ਾਨੀ ਲੈ ਜਾਂਦਾ ਜੀ। ਖੈਰ ਸਾਰੇ ਹੀ ਲੈ ਜਾਂਦੇ ਆ, ਲੈ ਵੀ ਜਾਣੀ ਚਾਹੀਦੀ ਹੈ, ਘਬਰਾਉਣ ਵਾਲੀ ਗੱਲ ਨਹੀਂ। ਹੱਸਦੇ ਨਿੱਕੇ ਵੀਰ, ਹੱਸਣ ਵਾਲੀ ਵੀ ਗੱਲ ਨਹੀਂ ਜੀ। ਜੇ ਕਿਸੇ ਤੋਂ ਚੀਜ਼ ਲੈ ਲਈਏ, ਸੰਭਾਲ ਕੇ ਵੀ ਰੱਖਣੀ ਚਾਹੀਦੀ ਹੈ, ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ। ਪਰ ਘਰੋਂ ਬਾਹਰ ਗਏ ਬੰਦੇ ਨੂੰ ਬੜੀਆਂ ਪ੍ਰੋਬਲਮਾਂ ਹੋ ਜਾਂਦੀਆਂ ਨੇ, ਬੜੀਆਂ ਤਕਲੀਫਾਂ ਹੋ ਜਾਂਦੀਆਂ ਨੇ। ਹਾਂਜੀ, ਸਿਆਣੇ ਕਹਿੰਦੇ ਨੇ ਵੀ ਕੱਲੋਂ ਆਉਂਦੇ ਪਰਦੇਸ ਹੁੰਦਾ ਹੈ, ਬਾਹਰ ਗਏ ਬੰਦਿਆਂ ਨੂੰ ਡਿਫਿਕਲਟੀ ਤਾਂ ਆ ਹੀ ਜਾਂਦੀ ਹੈ। ਨਾਲੇ ਮੇਰੇ ਨੌਜਵਾਨ ਵੀਰ, ਪੁਲਿਸ ਵਾਲੇ ਦੋਸਤ, ਇਹ ਵੀ ਕਾਗਜ਼ ਕੂਗਜ਼ ਚੈੱਕ ਕਰਦੇ ਆ, ਕਈ ਵਾਰੀ ਧਰਮ ਨਾਲ ਬੜਾ ਪੰਗਾ ਪਾਉਂਦੇ ਆ, ਬੜਾ ਔਖਾ ਹੁੰਦਾ ਹੈ। ਇਹੋ ਜਿਹੀ ਭੱਜ ਨੱਠ ਦੇ ਵਿੱਚੋਂ ਡਰਾਈਵਰ ਬੁੱਗੇ ਕਿਤੇ ਨਿਸ਼ਾਨੀ ਗਵਾ ਆਉਂਦਾ ਹੈ, ਤੇ ਜਦੋਂ ਯੂਪੀਓਂ ਗੇੜਾ ਲਾ ਕੇ ਪਿੰਡ ਪਹੁੰਚਦਾ, ਆ ਕੇ ਆਪਣੀ ਮਹਿਬੂਬਾ ਨਾਲ ਮਿਲਦਾ ਹੈ, ਫਿਰ ਉਹਦੇ ਨਾਲ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਕਰਦਾ ਹੈ। ਪਰ ਉਹ ਅੱਗੋਂ ਭੱਜ ਕੇ ਪੈ ਜਾਂਦੇ, ਕਹਿੰਦੇ ਨੱਠ ਜਾ ਰੁੜ ਜਾਣਿਆ, ਮੇਰੇ ਨਾਲ ਗੱਲ ਨਾ ਕਰੀਂ। ਕਹਿੰਦੇ ਜੀ ਕਿਉਂ, ਕੀ ਗੱਲ ਹੋ ਗਈ? ਕਹਿੰਦੀ ਢਹਿ ਜਾਣਿਆ, ਤੈਨੂੰ ਇੱਕ ਨਿੱਕੀ ਜਿਹੀ ਨਿਸ਼ਾਨੀ ਦਿੱਤੀ ਸੀ, ਤੂੰ ਤਾਂ ਉਹੀ ਨਹੀਂ ਸੰਭਾਲ ਸਕਿਆ। ਜ਼ਿੰਦਗੀ 'ਚ ਤੇਥੋਂ ਮੈਂ ਕੀ ਆਸ ਕਰੂੰ, ਤੂੰ ਰੰਗ ਕੀ ਲਾਏਂਗਾ? ਲਓ ਜੀ, ਡਰਾਈਵਰ ਆਪਣੀ ਕੀ ਮਜਬੂਰੀ ਦੱਸਦਾ ਹੈ। ਤੁਹਾਡਾ ਇਹ ਗੀਤ ਤੁਹਾਡੀ ਫਰਮਾਇਸ਼ ਤੁਹਾਡੇ ਚਰਨਾਂ 'ਚ ਤੁਹਾਡੀ ਉਹ ਜੋੜੀ। ਬਹੁਤ ਮਿਹਰਬਾਨੀ ਬਿੱਟੂ ਸਾਊਂਡ, thank you, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਲਵ you ਛੋਟੇ ਵੀਰ। ਜਦੋਂ ਯੂਪੀ ਵਾਲੇ ਬਾਰਡਰ ਤੇ ਗਿਆ, ਮੂਹਰੇ ਖੜੇ ਪੁਲਿਸ ਵਾਲੇ, ਤੇਰੀ ਫੋਟੋ ਕੱਢ ਕੇ ਪਾ ਲਈ ਕਾਗਜ਼ਾਂ 'ਚ। ਜਦੋਂ ਉੱਥੇ ਚੈੱਕ ਕਰਾਏ ਨਾ,
ਅੱਖ ਭੁੱਲ ਕੇ ਲੜਾਈ ਵੇ ਡਰਾਈਵਰਾ, ਜਾਨ ਦੁੱਖਾਂ ਵਿੱਚ ਪਾਈ ਵੇ ਡਰਾਈਵਰਾ। ਅੱਖ ਭੁੱਲ ਕੇ ਲੜਾਈ ਵੇ ਡਰਾਈਵਰਾ, ਜਾਨ ਦੁੱਖਾਂ ਵਿੱਚ ਪਾਈ ਵੇ ਡਰਾਈਵਰਾ। ਗੇੜਾ ਇੱਕ ਤਾਂ ਮਹੀਨੇ ਪਿੱਛੋਂ ਮਾਰਦਾ, ਗੇੜਾ ਇੱਕ ਤਾਂ ਮਹੀਨੇ ਪਿੱਛੋਂ ਮਾਰਦਾ, ਤੂੰ ਰੱਖੇ ਨਾ ਖਿਆਲ ਵੈਰੀਆ।
ਉਹ ਪੂਰਾ ਖਿਆਲ, ਪੂਰਾ ਖਿਆਲ ਹੈ।
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ, ਰੱਖੀ ਨਾ ਸੰਭਾਲ ਵੈਰੀਆ। ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ, ਰੱਖੀ ਨਾ ਸੰਭਾਲ ਵੈਰੀਆ।
ਗੇੜਾ ਐਤਕੀ ਦਾ ਪੈ ਗਿਆ ਭੁਪਾਲ ਨੀ, ਗੇੜਾ ਐਤਕੀ ਦਾ ਪੈ ਗਿਆ ਭੁਪਾਲ ਨੀ, ਗੇੜਾ ਐਤਕੀ ਦਾ ਪੈ ਗਿਆ ਭੁਪਾਲ ਨੀ, ਫੋਟੋ ਤੇਰੀ ਨੂੰ ਰਕਾਨੇ ਲੈ ਗਿਆ ਨਾਲ ਨੀ। ਯੂਪੀ ਬਾਰਡਰ ਤੇ ਨਾਕਾ ਲਾਈ ਖੜੇ ਸੀ, ਯੂਪੀ ਬਾਰਡਰ ਤੇ ਨਾਕਾ ਲਾਈ ਖੜੇ ਸੀ, ਕੋਈ ਸੁੱਤਾ ਜਿਹਾ ਜੱਬ ਪੈ ਗਿਆ। ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ, ਨੀ ਲੰਡੂ ਦਾ ਸਿਪਾਹੀ ਲੈ ਗਿਆ। ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ। ਜ਼ੋਰ ਨਾਲ, ਫਿਰ ਜ਼ੋਰ ਨਾਲ ਮਾਰੋ ਤਾੜੀਆਂ, ਫਿਰ ਐ ਨਹੀਂ ਸਵਾਦ ਆਉਂਦਾ। Thank you. ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ, ਨੀ ਮੌਲਾ ਜਿਹਾ ਸਿਪਾਹੀ ਲੈ ਗਿਆ। ਇੱਕ ਮਿੰਟ ਬੇਟਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਲੱਖੀ ਸਿੱਧੂ ਸਾਹਿਬ ਮੇਰਾ ਅਜ਼ੀਜ਼, ਮੇਰਾ ਪੁੱਤ, ਜਿਉਂਦੇ ਰਹੋ, ਵਸਦੇ ਰਹੋ। ਸੁਖਚੈਨ ਸਿੰਘ ਜੀ ਜੈਨਪੁਰ, ਇੰਨੀ ਟਫ ਹੋ ਗਈ ਲਾਈਫ, ਬਿਨਾਂ ਕੰਮ ਤੋਂ ਬਿਜੀ ਹੋ ਗਏ ਬੁੱਗਿਆ ਸਾਰੇ। ਧਰਮ ਇੰਨੇ ਔਖੇ ਹੈ ਨਾ, ਵੱਡੇ ਤੋਂ ਵੱਡੇ ਲੋਕ ਜਿਹਨੂੰ ਮਰਜ਼ੀ ਪੁੱਛ ਲਓ ਬੜੇ ਤੰਗ ਹੈ। ਕਿਸੇ ਨੂੰ ਨਾ ਸੁੱਖ ਹੈ ਨਾ ਚੈਨ ਹੈ। ਇਹ ਕੱਲਾ ਬੰਦਾ ਜਿਹਦਾ ਨਾਮ ਸੁਖਚੈਨ ਹੈ, ਇਕੱਠਾ ਸੁੱਖ ਵੀ ਹੈ ਤੇ ਚੈਨ ਵੀ ਹੈ। ਜੈਨਪੁਰ ਤੋਂ ਮੇਰਾ ਭਰਾ ਹੈ, ਰਾਮੂ ਵਾਲੀਆ ਸਾਹਿਬ ਨਾਲ ਬੜਾ ਕੰਮ ਕੀਤਾ। ਮਾਲਵੀ ਸਾਹਿਬ ਨਹੀਂ ਨਹੀਂ ਪੁੱਤ, ਬਹਿ ਜਾ ਮੇਰਾ ਤੂੰ ਬਹੁਤ, ਤੇਰੇ ਤਾਂ ਵੈਸੇ ਹੀ ਬਹੁਤ ਆ ਗਏ, ਜਿਉਂਦਾ ਰਹਿ ਤੂੰ ਤਾਂ ਗੀਤ ਹੀ ਲਿਖ ਲਿਆ ਕਰ। ਜਿਉਂਦੇ ਰਹੋ, ਵਸਦੇ ਰਹੋ। ਮਹਾਲਮੀ ਸਾਹਿਬ ਦੇ ਨਾਂ ਤੇ ਇੱਕ ਤਾੜੀ। Thank you, ਮਿਹਰਬਾਨੀ ਆ ਜੇ।
ਮੈਨੂੰ ਲੱਗ ਗਿਆ ਪਤਾ ਤੇਰੇ ਪਿਆਰ ਦਾ, ਪੋਚੇ ਕਾਗਜ਼ ਸ਼ੌਕੀਨਾ ਮਾਰ। ਮੈਨੂੰ ਲੱਗ ਗਿਆ ਪਤਾ ਤੇਰੇ ਪਿਆਰ ਦਾ, ਪੋਚੇ ਕਾਗਜ਼ ਸ਼ੌਕੀਨਾ ਐਵੇਂ ਮਾਰਦਾ। ਤੈਨੂੰ ਅੰਦਰੋਂ ਕਿਸੇ ਦੀ ਹੋਰ ਖਿੱਚ ਵੇ, ਅੰਦਰੋਂ ਕਿਸੇ ਦੀ ਹੋਰ ਖਿੱਚ ਵੇ ਤੂੰ, ਉੱਤੋਂ ਸਾਡੇ ਨਾਲ ਵੈਰੀ ਆ।
ਵਿੱਚੋਂ ਵੀ ਨਾਲ, ਵਿੱਚੋਂ ਵੀ ਨਾਲ ਹੀ ਆ।
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ, ਰੱਖੀ ਨਾ ਸੰਭਾਲ ਵੇ। ਰੱਖੀ ਨਾ ਸੰਭਾਲ ਵੈਰੀਆ।
ਕਿਵੇਂ ਸਮਝੇਂਗੀ ਦੱਸਾਂ, ਸਮਝੇਂਗੀ ਦੱਸਾਂ, ਸਮਝੇਂਗੀ ਦੱਸਾਂ ਇਹ ਹਵਾਲ ਨੀ, ਤੇਰੀ ਬੀਤਦੀ ਡਰਾਈਵਰਾਂ ਦੇ ਨਾਲ ਨੀ। ਇਹ ਮਣਕੂ ਹੈ, ਮਣਕੂ। ਸੰਸਾਰ ਪ੍ਰਸਿੱਧ ਲੋਕ ਗਾਇਕ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਦਾ ਜਿੱਦਣ ਐਕਸੀਡੈਂਟ ਹੁੰਦਾ ਹੈ, ਉਹਨਾਂ ਦੀ ਮੌਤ ਹੁੰਦੀ ਹੈ, ਇਹ ਨਾਲ ਸੀ, ਇਹ ਸਟੇਜ ਸੈਕਟਰੀ ਸੀ ਉਦੋਂ। ਭੁੱਲ ਰਹੀ ਹੈ ਦੁਨੀਆ ਯਾਰ ਇਹਨਾਂ ਲੋਕਾਂ ਨੂੰ। ਸੰਭਾਲੋ, ਸੰਭਾਲੋ, ਸੰਭਾਲੋ ਯਾਰ, ਸੱਭਿਆਚਾਰ ਜਾ ਰਿਹਾ ਹੈ। Thank you, ਮਿਹਰਬਾਨੀ। ਆ ਜਾ ਪੁੱਤ ਓਏ। ਕਿਵੇਂ ਸਮਝੇਂਗੀ ਦੱਸਾਂ, ਸਮਝੇਂਗੀ ਦੱਸਾਂ, ਸਮਝੇਂਗੀ ਦੱਸਾਂ ਇਹ ਹਵਾਲ ਨੀ, ਜਿਹੜੀ ਬੀਤਦੀ ਡਰਾਈਵਰਾਂ ਦੇ ਨਾਲ ਨੀ। ਹੋਮ ਗਾਰਡੀਏ ਜੇ ਹੁੰਦੇ ਉੱਥੇ ਨਾਲ ਨਾ, ਹੋਮ ਗਾਰਡੀਏ ਜੇ ਹੁੰਦੇ ਉੱਥੇ ਮਾਣ ਨਾ ਨੀ, ਹੋਰੀਆਂ ਲੁਹਾ ਕੇ ਬਹਿ ਗਿਆ। ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ ਨੀ, ਮੌਲਾ ਜੱਟ ਛਪਾਈ ਲੈ ਗਿਆ। ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ, ਸੋਹਣੀਏ ਛਪਾਈ ਲੈ ਗਿਆ।
ਮਸ਼ੂਕ ਦੀ ਨਾਵੇਂ ਬਾਹਰ ਕੇ ਪਟੋਲਾ ਦੀ। ਮਸ਼ੂਕ ਜੀ ਦੀ ਰੋਣ ਵੇ, ਬਾਹਰ ਕੇ ਪਟੋਲਿਆਂ ਦੀ ਥੋੜ ਵੇ। ਤੇਰੀਆਂ ਦੇ ਵੱਲ ਝੋਕ ਝੋਕ ਕੇ, ਤੇਰੀਆਂ ਦੇ ਵੱਲ ਝੋਕ ਝੋਕ ਕੇ, ਹੋ ਗਈ।
ਹੁਣ ਆ ਤਾਂ ਗਿਆ, ਹੁਣ ਆ ਤਾਂ ਗਿਆ।
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ।
ਤੇ ਜੀ ਦੱਸੇ ਕਿਸ ਜੁੰਮੇ, ਦੱਸੇ ਕਿਸ ਜੁੰਮੇ, ਦੱਸੇ ਕਿਸ ਜੁੰਮੇ, ਬਾਤ ਨਹੀਂ ਕਰੇਗੀ ਉਹ ਲਗਾ ਕੇ ਜਦੋਂ ਘਾਤ ਨੀ। ਜੀ ਦੱਸੇ ਕਿਸ ਜੁੰਮੇ, ਦੱਸੇ ਕਿਸ ਜੁੰਮੇ, ਦੱਸੇ ਕਿਸ ਜੁੰਮੇ, ਬਾਤ ਨਹੀਂ ਕਰੇਗੀ ਉਹ ਲਗਾ ਕੇ ਜਦੋਂ ਘਾਤ ਨੀ। ਬੈਠੇ ਸੋਚੀਏ ਖਤਾਨਾਂ ਵਿੱਚ ਸੋਹਣੀਏ, ਸੋਚੀਏ ਖਤਾਨਾਂ ਵਿੱਚ ਸੋਹਣੀਏ ਨੀ, ਕਿੰਨਾ ਪੱਤਾ ਰਹਿ ਗਿਆ। ਨੇ ਕਾਗਜ਼ ਗੱਡੀ ਦੇ ਫੋਟੋ
ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ।
ਸਿਪਾਹੀ ਲੈ ਗਿਆ। ਸਿਪਾਹੀ ਲੈ ਗਿਆ। तुम जियो हजारों साल, साल के दिन हो 50,000। ਮੈਂ ਹੋਰ ਨਹੀਂ ਗਾਉਂਦਾ, ਬਹੁਤ ਕਲਾਕਾਰ ਬੈਠੇ। ਚਲੋ ਨੇ ਬੇਟਾ, ਬਹੁਤ ਮੇਰਾ ਦਿਲ ਘਟਦਾ ਹੈ।
ਨਾ ਦੇ ਭਾਈ।
ਕਿੱਕਰ ਰਾਤਾਂ ਛੋਟੀਆਂ ਤੇ ਸੱਜਣ ਬਥੇਰੇ, ਫਿਰ ਬੰਦਾ ਕਿਹਦਾ ਕਿਹਦਾ ਮਾਣ ਰੱਖ ਲੇ। ਤੇ ਫਰਮਾਇਸ਼ਾਂ ਐਸੀਆਂ।
ਮਿਕਸ ਕਰਕੇ ਗਾ ਦਿਓ।
ਇੱਕ ਤੋਂ ਲਿਆਉਣਾ ਪੈਂਦਾ ਚੱਕ ਕੇ।
ਹਾਂ, ਹਾਂ।
ਹਾਂ। ਇੱਕ ਮਿੰਟ ਬੇਟਾ, ਇੱਕ ਮਿੰਟ। ਲਹਿਰੇ ਤੋਂ ਅਸ਼ੋਕ ਮਸਤੀ ਜੀ।
ਹੋਈ, ਹੋਈ।
ਕੀ ਹਾਲ ਹੈ? ਕੀ ਕਰਾਂ ਜੀ, ਮੈਂ ਕੀ ਕਰਾਂ?
ਮੈਂ ਉਰੇ ਆ ਜਾਓ, ਉਰੇ ਆ ਜਾਓ, ਉਰੇ ਆ ਜਾਓ। ਮੈਂ ਉਹ ਉੱਥੇ ਚਲੇ ਜਾਂਦਾ ਉਹਦੇ।
ਮੈਂ ਸੁਰਮਣੀ ਬੰਦਾ ਤਾਂ ਚੰਗਾ, ਪਰ ਪਿੱਛੇ ਨਾ 8 ਸਾਲ ਪਹਿਲਾਂ ਕਿਸੇ ਬੰਦੇ ਨੇ ਮੇਰਾ ਇੱਕ ਗੀਤ ਵਾਇਰਲ ਕਰਤਾ। ਉਹਨੇ ਮੈਨੂੰ ਪੂਰੀ ਦੁਨੀਆ 'ਚ ਸ਼੍ਰੋਮਣੀ ਸ਼ਰਾਬੀ ਦਲ ਬਣਾਤਾ। ਤੈਨੂੰ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ। ਕਲਿੱਪ ਤੁਹਾਡੇ ਕੋਲ ਸਾਰਿਆਂ ਕੋਲ ਆਈ ਹੋਣੀ ਹੈ ਪੂਰੀ ਦੁਨੀਆ 'ਚ। ਹਾਲਾਂਕਿ ਦੇਖੋ ਮੇਰੀ ਸੋਚ ਕੀ ਸੀ ਵੀ ਮੇਰੇ ਭੈਣ ਭਰਾਵਾਂ ਨੂੰ ਪਤਾ ਹੈ ਕਿ ਮੈਂ ਕਿੰਨਾ ਬਚਾਅ ਰੱਖਿਆ ਆਪਣੇ ਆਪ ਤੇ, ਕਿੰਨਾ ਕੰਟਰੋਲ ਰੱਖਿਆ। ਅੱਜ ਦੀ ਡੇਟ 'ਚ ਸਰਕਾਰਾਂ ਨੇ ਬੜਾ ਰੌਲਾ ਪਾਇਆ ਹੈ, ਪੰਜਾਬ ਨਸ਼ੇ ਨੇ ਖਾ ਲਿਆ, ਪੰਜਾਬ ਡੁੱਬ ਗਿਆ, ਛੇਵਾਂ ਦਰਿਆ ਵਗ ਗਿਆ, ਘਰ ਘੁਰ ਜੇ ਢਾਈ ਜਾਂਦੇ। ਮੈਂ ਹੁਣ ਵਿੱਚ ਨਾ ਵੀ ਡਿਸਟਰਬ। ਸਰਦਾਰ ਕਰਮਜੀਤ ਸਿੰਘ ਜੀ ਗਿੱਲ ਸਾਹਿਬ ਵਾਲਿਆਂ ਤੋਂ, ਕਾਕਾ ਜੀ ਦੇ ਭਤੀਜਾ ਸਾਹਿਬ ਨੇ ਸਾਡੇ ਕੋਟਾ ਜੀ, 500 ਰੁਪਇਆ ਬਈ, ਇੱਕ ਵਾਰੀ ਜ਼ੋਰਦਾਰ ਤਾੜੀਆਂ। ਹਾਂਜੀ ਵੀਰ ਜੀ, thank you, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਮਿੰਟੂ ਫੌਜੀ, ਕੋਟ ਗੰਗੂ ਰਾਏ ਤੋਂ ਮਿੰਟੂ ਫੌਜੀ। ਪਹਿਲਾਂ ਵੀ ਕੋਈ ਮੇਰਾ ਭੈਣ ਭਰਾ ਨੇ ਜਿਹਨੇ ਮੇਰਾ ਮਾਣ ਨਹੀਂ ਕੀਤਾ। ਤੁਸੀਂ ਕੈਮਰੇ 'ਚ ਕਹਿ ਦੋ, ਮੈਂ ਨਾਂ ਲੈਣ ਲੱਗਿਆ ਪਰ ਬਹੁਤ ਟਾਈਮ ਲੱਗੂਗਾ। ਮੈਂ ਮੇਰੇ ਭੈਣ ਭਰਾਵਾਂ ਦੇ ਕਹਿਣ ਤੇ ਗੀਤ ਕਹਿਣ ਲੱਗਿਆ ਨੇ, ਮੈਂ ਵਰਨਾ ਸੱਚੀ ਨਹੀਂ ਸੀ ਗਾਉਣਾ। ਹਾਂਜੀ, ਮੈਂ ਗੱਲ ਕਰ ਰਿਹਾ ਸੀ ਵੀ ਅੱਜ ਕੱਲ੍ਹ ਬੜਾ ਨਸ਼ੇ ਦਾ ਬੁੱਗੇ ਰੌਲਾ ਪਾਇਆ ਸਰਕਾਰਾਂ ਨੇ, ਘਰ ਘੁਰ ਜੇ ਢਾਈ ਜਾਂਦੇ, ਬਹੁਤ ਕੁਛ। ਮੈਂ ਇਹ ਗੱਲ 35 ਸਾਲ ਪਹਿਲਾਂ ਮੇਰੀ ਇੱਕ ਕੈਸਟ ਆਈ ਸੀ ਟੀ ਸੀਰੀਜ਼ ਚ ਖੀਰ ਬਦਾਮਾਂ ਵਾਲੀ, ਉਹਦੇ ਵਿੱਚ ਇਹ ਗੀਤ ਰਿਕਾਰਡ ਕਰਵਾਇਆ। ਮੈਂ ਉਦੋਂ ਚੇਤਾਵਨੀ ਦਿੱਤੀ ਵੀ ਨਸ਼ਾ ਮਾੜੀ ਚੀਜ਼ ਹੈ, ਦਾਰੂ ਬਹੁਤ ਮਾੜੀ ਚੀਜ਼ ਹੈ। ਕਈ ਤਾਂ ਬੰਦੇ ਧਰਮ ਨਾਲ ਦਾਰੂ ਪੀ ਕੇ ਬੁੱਗਾ ਰੱਬ ਨੂੰ ਟਾਬੀ ਦੱਸਣ ਲੱਗ ਜਾਂਦੇ, ਉਹਨਾਂ ਨੂੰ ਯਾਦ ਹੀ ਨਹੀਂ ਰਹਿੰਦਾ। ਦਾਰੂ ਪੀ ਕੇ ਬੰਦਾ ਕਿੰਨਾ ਨੁਕਸਾਨ ਕਰਦਾ ਆਪਣੇ ਆਪ ਦਾ, ਆਪਣੀ ਜੇਬ ਦਾ, ਆਪਣੀ ਪਾਕਟ ਦਾ, ਆਪਣੇ ਸਮਾਜ ਦਾ, ਆਪਣੇ ਘਰ ਦਾ, ਆਪਣੇ ਬਾਲ ਬੱਚਿਆਂ ਦਾ। ਮੈਂ ਇਹ ਵਿਦ ਕੋਰੀਓਗ੍ਰਾਫ ਗਾਇਆ ਵੀ, ਐਕਟਿੰਗ ਵੀ ਕੀਤੀ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਖਤਰਨਾਕ ਚੀਜ਼ ਹੈ, ਨਸ਼ੇ ਤੋਂ ਬਚਣਾ ਚਾਹੀਦਾ। ਚਲੋ ਮੈਂ ਬਹੁਤੀਆਂ ਗੱਲਾਂ ਨਾ ਕਰਦਾ, ਸਿਰਫ ਇਹ ਗੱਲ ਕਹਿ ਰਿਹਾ ਕਿ ਜੇ ਤੁਹਾਡੇ ਚੋਂ ਮੇਰਾ ਗੀਤ ਵੇਖ ਕੇ ਜਾਂ ਸੁਣ ਕੇ ਇੱਕ ਬੰਦੇ ਨੇ ਵੀ ਦਾਰੂ ਛੱਡਤੀ ਤਾਂ ਮੈਂ ਸਮਝੂੰਗਾ ਕਿ ਮੈਂ ਆਪਣੇ ਜੀਵਨ ਦੇ ਮਕਸਦ ਦੇ ਵਿੱਚ ਕਾਮਯਾਬ ਰਿਹਾ। ਉਹੀ ਗੀਤ ਤੁਹਾਡੇ ਚਰਨਾਂ 'ਚ, ਸ਼ਰਾਬੀ ਕਿਵੇਂ ਕਰਦੇ ਹੈ, ਸੁਣਨ ਵਾਲੇ ਬਹੁਤ ਧਿਆਨ ਦੇਣਾ ਹੈ, ਮੇਰੀ ਬੇਨਤੀ ਹੈ।
ਰੋਲਦੀ ਜਵਾਨੀ ਤੇਰੀ ਲੱਗ ਜੂਗਾ ਪਤਾ ਜਦੋਂ ਪਿੱਛੇ ਨੂੰ ਤੁਰਦੀ ਰੱਖ। ਰੋਲਦੀ ਜਵਾਨੀ ਮੇਰੀ ਲੱਗ ਜੂਗਾ ਪਤਾ ਜਦੋਂ ਪੇਕੇ ਤੋਂ ਤੁਰ ਗਈ ਮੈਂ ਅੱਕ ਕੇ। ਤੈਨੂੰ ਵੱਟਿਆ ਸ਼ਰਾਬੀਆ, ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ। ਤੇਰੇ ਵੱਟਿਆ ਸ਼ਰਾਬੀਆ, ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ। ਤੇਰੇ ਵੱਟਿਆ ਪਿਆਕੜਾ।
ਕਰਕੇ ਕਲੇਸ਼ ਮੇਰੀ ਪੀਤੀ ਨਾ ਉਤਾਰ, ਤੇਰਾ ਬੋਝਾਂ ਦੇ ਕਾਲਜੇ ਨੂੰ ਜੱਟ ਦਾ। ਕਰਕੇ ਕਲੇਸ਼ ਮੇਰੀ ਪੀਤੀ ਨਾ ਉਤਾਰ, ਤੇਰਾ ਬੋਝਾਂ ਦੇ ਕਾਲਜੇ ਨੂੰ ਜੱਟ ਦਾ। ਉਹ ਗੱਲ ਸੁਣ ਨੀ ਮਜਾਜਣਾ। ਕਰਨਾ ਖਰਾਬ ਮੂਡ ਜੱਟ ਦਾ ਨੀ, ਗੱਲ ਸੁਣ ਨੀ ਮਜਾਜਣੇ। ਕਰਨਾ ਖਰਾਬ ਮੂਡ ਜੱਟ ਦਾ ਨੀ, ਗੱਲ ਸੁਣ ਨੀ ਮਜਾਜਣੇ।
ਰੋਲਦੀ ਜਵਾਨੀ ਮੇਰੀ ਲੱਗ ਜੂਗਾ ਪਤਾ ਜਦੋਂ ਪੇਕਿਆਂ ਨੂੰ ਤੁਰ ਗਈ ਮੈਂ ਅੱਕ ਕੇ। ਰੋਲਦੀ ਜਵਾਨੀ ਮੇਰੀ ਲੱਗ ਜੂਗਾ ਪਤਾ ਜਦੋਂ ਪੇਕਿਆਂ ਨੂੰ ਤੁਰ ਗਈ ਮੈਂ ਅੱਕ ਕੇ। ਤੈਨੂੰ ਵੱਟਿਆ ਸ਼ਰਾਬੀਆ, ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ। ਤੇਰੇ ਵੱਟਿਆ ਸ਼ਰਾਬੀਆ, ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ। ਤੇਰੇ ਵੱਟਿਆ ਪਿਆਕੜਾ।
ਕਰਕੇ ਕਲੇਸ਼ ਮੇਰੀ ਪੀਤੀ ਨਾ ਉਤਾਰ, ਤੇਰਾ ਬੋਝਾਂ ਕਾਲਜੇ ਨੂੰ ਜੱਟ ਦਾ। ਕਰਕੇ ਕਲੇਸ਼ ਮੇਰੀ ਪੀਤੀ ਨਾ ਉਤਾਰ, ਤੇਰਾ ਬੋਝਾਂ ਕਾਲਜੇ ਨੂੰ ਜੱਟ ਦਾ। ਉਹ ਗੱਲ ਸੁਣ ਨੀ ਮਜਾਜਣੇ। ਖਰਾਬ ਮੂਡ ਜੱਟ ਦਾ ਨੀ, ਗੱਲ ਸੁਣ ਨੀ ਮਜਾਜਣੇ।
ਨਿੱਤ ਦਾ ਹੀ ਮੁੱਖ ਦਾ ਵੈਰੀਆ ਬਣਾ ਲਿਆ। ਪਹਿਲਾਂ ਵਿੱਚ ਪੱਗ ਫਿਰ ਬਟੂਆ ਗਵਾ ਲਿਆ। ਨਿੱਤ ਦਾ ਹੀ ਮੁੱਖ ਦਾ ਵੈਰੀਆ ਬਣਾ ਲਿਆ। ਪਹਿਲਾਂ ਵਿੱਚ ਪੱਗ ਫਿਰ ਬਟੂਆ ਗਵਾ ਲਿਆ। ਕਿੰਨੇ ਚਾਵਾਂ ਨਾਲ ਸੀ ਵੇ ਬੁਲਟ ਸਜਾਇਆ, ਕਿੰਨੇ ਚਾਵਾਂ ਨਾਲ ਸੀ ਵੇ ਬੁਲਟ ਸਜਾਇਆ, ਕੋਈ ਲੈ ਗਿਆ ਹੋਟੇ ਦੇ ਮੂਹਰੋਂ ਭੱਜ ਕੇ। ਕਿੰਨੇ ਚਾਵਾਂ ਨਾਲ ਸੀ ਵੇ ਬੁਲਟ ਸਜਾਇਆ, ਕੋਈ ਲੈ ਗਿਆ ਹੋਟੇ ਦੇ ਮੂਹਰੋਂ ਭੱਜ ਕੇ। ਤੈਨੂੰ ਵੱਡਿਆ ਸ਼ਰਾਬੀਆ, ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ। ਤੇਰੇ ਵੱਡਿਆ ਪਿਆਕੜਾ।
ਤੈਨੂੰ ਸ਼ਰਾਬੀ ਬੰਦੇ ਸਾਰਦੇ, ਵਾਲੇ ਕੀੜੇ ਕੱਢਾਂ ਢਿੱਡ ਵਿੱਚ। ਇਲਜ਼ਾਮ ਸ਼ਰਾਬੀ ਬੰਦੇ ਸਾਰਦੇ, ਪਰ ਵਾਲੇ ਕੀੜੇ ਕੱਢਾਂ ਢਿੱਡ ਵਿੱਚ ਮਾਰਦੇ। ਪੀਂਦੇ ਆ ਵਿਚਾਰੇ ਸਭ ਹੋ ਕੇ ਮਜਬੂਰ, ਜਾਣ ਬੁੱਝ ਕੇ ਕੋਈ ਨਹੀਂ ਘਰ ਪੱਟਦਾ। ਪੀਂਦੇ ਵਿਚਾਰੇ ਸਭ ਹੋ ਕੇ ਮਜਬੂਰ, ਜਾਣ ਬੁੱਝ ਕੇ ਕੋਈ ਨਹੀਂ ਘਰ ਪੱਟਦਾ। ਗੱਲ ਸੁਣ ਨੀ ਮਜ਼ਾ ਦੇ ਗਾਣਾ ਖਰਾਬ। ਇੱਧਰ ਆ, ਬੋਲਦੀ ਹੈ ਤੇਰੀ।
ਟੁੱਟ ਗਈਆਂ ਗਹਿਣਿਆਂ ਦੇ ਥੱਬੇ ਡੁੱਬ ਜਾ। ਹਾੜੇ ਕੇ ਮਰੱਬੇ ਡੁੱਬ ਜਾਣੇ। ਗਹਿਣਿਆਂ ਦੇ ਥੱਬੇ ਡੁੱਬ ਜਾਣੇ। ਬੋਤਲਾਂ ਚ ਹੜ ਕੇ ਮਰੱਬੇ ਡੁੱਬ ਜਾਣੇ। ਬਖਤੜੀ ਵਾਲਿਆ ਵੇ ਮੰਨਦਾ ਨਾ ਕਹਿਣਾ। ਬਖਤੜੀ ਵਾਲਿਆ ਵੇ ਮੰਨਦਾ ਨਾ ਕਹਿਣਾ। ਬਖਤੜੀ ਵਾਲਿਆ ਵੇ ਮੰਨਦਾ ਨਾ ਕਹਿਣਾ। ਸੱਤ ਬਥੇਰਾ ਕੱਖ ਕੱਖ ਜੇ। ਬਖਤੜੀ ਵਾਲਿਆ ਵੇ ਮੰਨਦਾ ਨਾ ਕਹਿਣਾ। ਸੱਤ ਬਥੇਰਾ ਕੱਖ ਕੱਖ ਜੇ। ਵੱਟਿਆ ਸ਼ਰਾਬੀ
ਜਾਂਦੀ ਉਦੋਂ ਬਦਲ ਵਿਵਹਾਰ ਸਾਰੇ ਜੱਗ ਦੀ, ਲਾ ਕੇ ਦੁਨੀਆ ਦੇ ਵੀਰ ਜਿਹੀ ਲੱਗਦੀ। ਉਦੋਂ ਬਦਲ ਵਿਵਹਾਰ ਸਾਰੇ ਜੱਗ ਦੀ, ਚਿੱਤ ਕੇ ਦੁਨੀਆ ਰੰਗੀਨ ਜਿਹੀ ਲੱਗਦੀ। ਨਫੇ ਨੁਕਸਾਨ ਸਭ ਭੁੱਲ ਜਾਂਦੇ ਜਦੋਂ ਦਿਲ ਟੁੱਟਦੀ ਜਰਾ ਕੱਪ ਹੋਵੇ ਜੱਟ ਦਾ। ਨਫੇ ਨੁਕਸਾਨ ਸਭ ਭੁੱਲ ਜਾਂਦੇ ਜਦੋਂ ਦਿਲ ਟੁੱਟਦੀ ਜਰਾ ਕੱਪ ਹੋਵੇ ਜੱਟ ਦਾ। ਤੇ ਗੱਲ ਸੁਣ ਨੀ ਮੈਂ ਜੱਟ ਦਾ, ਮੈਂ ਖਰਾਬ ਮੁੜ ਜੱਟ ਦਾ। ਤਾੜੀਆਂ ਕੈਦ ਕਰੋ, ਤਾੜੀਆਂ ਕੈਦ ਕਰੋ, ਤਾੜੀਆਂ ਕੈਦ ਕਰੋ। ਹੁਣ ਕਿਹੜੇ ਸ਼ਬਦਾਂ ਨਾਲ ਤੁਹਾਡਾ ਮੈਂ ਧੰਨਵਾਦ ਕਰਾਂ? तुम जियो हजारों साल, साल के दिन हो 50,000। ਲਵ you ਯਾਰ, ਲਵ you ਯਾਰ। ਨਹੀਂ ਬੇਟਾ, ਨਹੀਂ ਪੁੱਤ, ਨਹੀਂ। ਹਾਂ, thank you, thank you, ਮਿਹਰਬਾਨੀ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੇ ਉਸਤਾਦ ਹਾਕਮ।